ਹੈਲੋ।
ਹੈਲੋ।
ਹਾਂਜੀ, ਕੌਣ?
ਪਹਿਚਾਣਿਆ ਨੀ?
ਨਹੀਂ ਜੀ।
ਤੁਸੀਂ ਪਹਿਚਾਣੋਗੇ ਵੀ ਕਿਵੇਂ?
ਮੈਂ ਤਾਂ ਕੀ ਬੋਲਾ ਜੀ, ਕੌਣ?
ਗੈਸ ਤਾਂ ਕਰ ਸਕਦੇ ਹੋ ਕੌਣ ਹੋ ਸਕਦੀ ਹਾਂ ਮੈਂ?
ਨਹੀਂ ਜੀ।
ਤੁਸੀਂ ਪੋਸਟ ਨਹੀਂ ਭਰਨ ਆਏ ਸੀਗੇ ਸਵੇਰੇ?
ਹਾਂਜੀ ਹਾਂਜੀ, ਠੀਕ ਹੈ ਜੀ।
ਤੁਹਾਡਾ ਨੰਬਰ
ਹਾਂ, ਹਾਂਜੀ ਹਾਂਜੀ, ਲੱਗ ਗਿਆ ਜੀ।
ਮੈਂ ਹੀ ਨੋਟ ਕੀਤਾ ਸੀ, ਪਰ ਤੁਹਾਨੂੰ ਤਾਂ ਲੋੜ ਹੀ ਕੀ ਸੀ, ਮੈਂ ਹੀ ਸੇਵ ਕੀਤਾ ਸੀ। ਹੁਣ ਮੈਂ ਫ੍ਰੀ ਸੀ, ਚਲੋ ਮੈਂ ਸੋਚਿਆ ਤੁਹਾਡੇ ਨਾਲ ਗੱਲ ਕਰ ਲਾਂ।
ਚਲੋ ਵਧੀਆ ਕੀਤਾ ਜੀ, ਤੁਸੀਂ ਤਾਂ ਨੋਟ ਕੀਤਾ।
ਹੋਰ ਸੁਣਾਓ?
ਵਧੀਆ ਜੀ, ਬਸ ਤੁਸੀਂ ਦੱਸੋ ਜੀ।
ਠੀਕ ਹੈ, ਵਧੀਆ। ਘਰ ਪਰਿਵਾਰ, ਮੰਮੀ ਡੈਡੀ ਠੀਕ ਨੇ ਸਾਰੇ?
ਹਾਂ ਹਾਂ, ਸਾਰੇ ਵਧੀਆ ਜੀ ਜਮਾਂ ਜੀ।
ਅੱਛਾ, ਹੁਣ ਕੀ ਕਰ ਰਹੇ ਸੀ?
ਕੁਛ ਨਹੀਂ, ਬਸ ਖੇਤ ਕਣੀ ਆਏ ਹੋਏ ਸੀ ਪੱਠੇ ਪੁੱਠੇ ਲੈਣ ਜੀ।
ਅੱਛਾ।
ਹਾਂਜੀ, ਹੋਰ ਤੁਸੀਂ ਸੁਣਾਓ ਜੀ, ਹੋਰ ਠੀਕ ਆ ਸਾਰੇ ਘਰੇ?
ਹਾਂਜੀ, ਵਧੀਆ, ਬਹੁਤ ਵਧੀਆ ਨੇ ਸਾਰੇ।
ਅੱਛਾ ਜੀ।
ਮੰਮਾ ਹੈ ਨਹੀਂ ਸੀ ਘਰ, ਉਹ ਤਾਈ ਕੇ ਘਰ ਚਲੀ ਗਈ। ਮੈਂ ਸੋਚਿਆ ਚਲੋ ਹੁਣ ਤੁਹਾਨੂੰ ਕਾਲ ਕਰਕੇ ਦੇਖਦੀ ਹਾਂ।
ਚਲੋ ਵਧੀਆ ਕੀਤਾ, ਸਾਨੂੰ ਕਾਲ ਤਾਂ ਕਰੀ, ਮੁੱਲ ਤਾਂ ਪਿਆ।
ਹਾਂਜੀ, ਤੁਸੀਂ ਤਾਂ ਨਹੀਂ ਕੀਤੀ ਹੈਗੀ, ਫਿਰ ਮੈਨੂੰ ਤਾਂ ਕਰਨੀ ਪੈਣੀ ਸੀਗੀ।
ਚਲੋ ਤੁਸੀਂ ਤਾਂ ਕੀਤੀ ਨਾ।
ਚਲੋ ਕੋਈ ਗੱਲ ਨੀ। ਹੋਰ ਦੱਸੋ, ਸਾਰੇ ਠੀਕ ਠਾਕ ਹੈ?
ਹਾਂ, ਵਧੀਆ, ਬਸ ਤੁਸੀਂ ਸੁਣਾਓ ਆਪਦੀ।
ਬਸ ਵਧੀਆ। ਲਾਈਫ ਕਿੱਦਾਂ ਚੱਲਦੀ ਆ?
ਵਧੀਆ ਚੱਲੀ ਜਾਂਦੀ ਆ।
ਅੱਛਾ, ਕਿੱਥੋਂ ਹੋ ਤੁਸੀਂ?
ਮੈਂ ਭੰਮੇ ਕਲਾਂ, ਤੁਸੀਂ?
ਧੰਮੇ ਕਲਾਂ ਤੋਂ ਹੀ ਮੈਂ ਆ।
ਤੁਸੀਂ?
ਤੁਸੀਂ ਮਤਲਬ।
ਦੱਸ ਓਏ, ਖੁਸ਼ਖਬਰੀ ਕੀ ਦੇਣੀ ਹੈ? ਕਦੋਂ ਦਾ ਫੋਨ ਕਰੀ ਜਾਂਦਾ।
ਆ ਬੈਠ ਜਾ।
ਬੜ ਗਈ ਭੈਣ ਦੇ ਨਾ, ਮੰਜਾ ਚੱਕ ਇੱਥੋਂ, ਫੋਨ ਟਕਾਏਗਾ ਮਸਾਂ ਤਾਂ ਬਾਪੂ ਨੇ ਫੋਨ ਲੈ ਕੇ ਦਿੱਤਾ, ਤੂੰ ਭੈਣ ਦੇ ਨਾਲ ਮੇਰਾ ਫੋਨ ਟਕਾਏਗਾ।
ਚੱਲ ਆ ਜਾ, ਉਧਰ ਕਰ। ਪੂਰੇ ਡਾ ਲੈਂਦੇ ਆ।
ਤੈਨੂੰ ਪਤਾ ਨਾਲੇ ਬਾਪੂ ਕੱਬਾ ਸਾਡਾ, ਉਹਨੇ ਮੁੜ ਕੇ ਫੋਨ ਵੀ ਨੀ ਲੈ ਕੇ ਦੇਣਾ।
ਖੁਸ਼ਖਬਰੀ ਤਾਂ ਉਹ ਆ ਹੁਣ, ਬਾਕੀ ਤੂੰ ਆਪ ਸਮਝ ਵੀ ਕਿਹੜੀ ਐ।
ਕਿਹੜੀ ਓਏ? ਤੇਰਾ ਕੀ ਪਤਾ ਭੈਣ ਤਨਾ ਕਾਲਾ ਜਾਂ ਕੀ ਸੱਪ ਕੱਢੀ ਬੈਠਾ ਹੋਏਗਾ।
ਓਏ ਯਾਰ, ਖੁਸ਼ਖਬਰੀ ਉਹ ਆਪਾਂ ਸੁਬਾਹ ਨਹੀਂ ਗਏ ਸੀ ਪੋਸਟਾਂ ਭਰਨ?
ਹਾਂ।
ਉਹ ਫਲ ਮਿਲ ਗਿਆ ਆਪਾਂ ਨੂੰ।
ਤੇਰੀ ਭੈਣ ਨੂੰ ਸੌਂ ਖਾ ਓਏ।
ਹੋਰ ਕੀ ਨਾ, ਆ ਗਿਆ ਫੋਨ ਉਹਦਾ।
ਤੂੰ ਮੈਨੂੰ ਐਂ ਦੱਸ ਕਿਹੜੇ ਬਾਬੇ ਕੋਲ ਜਾਂਦਾ ਯਾਰ ਬਾਬਾ?
ਉਹ ਬਾਬੇ ਕੋਲੇ ਕਿਹੜੇ ਕੋਲੇ ਆ, ਤੁਹਾਡੇ ਵਰਗੇ ਯਾਰਾਂ ਕੋਲੇ ਆ ਨਾ, ਕਿਹੜੇ ਬਾਬੇ।
ਸਾਡੇ ਵਰਗੇ ਕੋਈ ਭੈਣ ਨਾ ਸਾਨੂੰ ਤਾਂ ਕੋਈ ਨਹੀਂ ਝਾਕਦੀ ਸਾਡੇ ਕਣੀ ਤਾਂ।
ਤੇ ਇੱਕ ਹੋਰ ਵੀ ਇਹ ਗੱਲ, ਮੈਂ ਪਿੰਡ ਦੀ ਨਿਕਲ ਗਈ।
ਹਾਂ। ਕਿੰਨਾ ਦੀ ਓਏ? ਭੈਣ ਦਾ ਸੱਪ ਹੀ ਕਸੂਤਾ ਕੱਢ ਲਿਆ।
ਉਹੀ ਤਾਂ ਗੱਲ ਹੈਗੀ ਹੁਣ ਫਿਰ।
ਕੁਛ ਨਹੀਂ ਹੁੰਦਾ ਚੱਕ ਦੇ ਫੱਟੇ, ਕੁਛ ਨਹੀਂ ਹੁੰਦਾ ਚੱਕ ਦੇ ਫੱਟੇ, ਕਿਹੜਾ ਪਤਾ ਲੱਗਦਾ।
ਹੈ,
ਐਡੀ ਦੁਨੀਆ ਯਾਰ, ਹੁਣ ਕੀ ਪਤਾ ਲੱਗਦਾ ਉਹਦਾ।
ਉਹੀ ਤਾਂ ਗੱਲ ਆ।
ਪਿੰਡ ਚ ਨਾ ਉਹ ਕਰੇ, ਬਾਹਰ ਫੋਨ ਕਰਿਆ, ਚੱਲ ਬਈ ਬਾਹਰ ਹੀ ਕੰਮ ਨਿਮੇੜਦਾ।
ਇਹ ਵੀ ਤੇਰੀ ਗੱਲ ਸਹੀ ਆ,
ਲੋੜ ਹੀ ਨਹੀਂ ਪਿੰਡ ਦਾ ਵੜਨ ਦੀ ਲੋੜ ਨਹੀਂ ਹੈਂ।
ਇਹ ਵੀ ਤੇਰੀ ਗੱਲ ਸਹੀ ਆ ਹਨਾ।
ਹੁਣ ਕਹ PRTC ਤੇ ਆ, ਆਧਾਰ ਕਾਰਡ ਦੇ, ਆਧਾਰ ਕਾਰਡ ਦੀ ਵਾਪਸ ਆ, ਲੋੜ ਹੀ ਨਹੀਂ।
ਹਾਂ।
ਅੱਜ ਕੱਲ ਤਾਂ ਆਧਾਰ ਕਾਰਡ ਚੱਲਦਾ ਪਤੰਦਰਾ, ਕਿਤੇ ਮਰਜ਼ੀ ਵਗ ਜਾ।
ਉਦੋਂ ਮੈਂ ਵੱਢੀ ਸੀ ਹਰਾ, ਇਹਨੇ ਸਾਡੇ ਵਾਲਾ ਆ ਗਿਆ।
ਅੱਛਾ, ਤੁਹਾਡੇ ਨੂੰ ਤਾਂ ਨੀ ਪਤਾ ਲੱਗਿਆ।
ਨਾ ਉਹਨੂੰ ਪਤਾ, ਮੈਂ ਉਹਨੂੰ ਹਰਾ ਵੱਢਣ ਲਾਇਆ ਸੀ ਤੇ ਉਹ ਦੱਸਣਾ ਨਹੀਂ ਹਰਾ, ਉਹ ਹਰਾ ਵੱਢਣ।
ਉਹਨੂੰ ਦੱਸਣਾ ਪਤੰਦਰ ਦੇ ਗੱਲ ਨਹੀਂ ਪਾਈ, ਉਹਦਾ ਸਾਰੇ ਡਾ ਦੂ ਗੱਲ।
ਮੈਂ ਆਖਿਆ ਚੱਲ ਉੱਥੇ ਮੈਂ ਰੈਸਟ ਕਰ 2 ਮਿੰਟ ਸ਼ਾਮੇ ਜੇ, ਉਦੋਂ ਆਇਆ ਸੀ ਉਹਦਾ ਫੋਨ।
ਅੱਛਾ, ਹੁਣ ਫਿਰ ਕੀ ਕਹਿੰਦੀ ਹੈ?
ਮੈਂ ਉਹਨੂੰ ਕਹਿੰਦਾ ਸੀ, ਮੈਂ ਕਿਹਾ ਮੈਂ ਫ੍ਰੀ ਹੋ ਕੇ ਕਰ ਦਾਂਗਾ।
ਪੁੱਛ ਉਹਨੂੰ, ਚੱਲੀ ਫਿਰ
ਫਿਰ ਜਾਣਾ ਤਾਂ ਪਊਗਾ ਹੀ।
ਸਹੇਲੀ ਸਹੂਲੀ ਕੋਈ ਆਊ ਨਾਲ,
ਉਹਦਾ ਅਗਲੀ ਨੂੰ ਪੁੱਛਾਂਗੇ ਫਿਰ ਆਪਾਂ, ਹੈਂ,
ਸੱਦ ਲਾ ਉਹਨੂੰ, ਕਹਿ
ਪੁੱਛਦੇ ਫਿਰ ਕਰੀਏ ਫੋਨ ਉਹਨੂੰ।
ਕਹਿ ਬੈਚਲਰ ਮੁੰਡਾ ਵੀ। ਮੇਰੀ ਗੱਲ ਸੁਣ।
ਉਹ ਮੈਂ ਉਹਨੂੰ ਐਂ ਆਖਿਆ ਸੀ, ਮੈਂ ਕਿਹਾ ਮੈਂ ਸ਼ਾਮ ਨੂੰ ਫੋਨ ਲਾਉਂ ਤੈਨੂੰ ਫ੍ਰੀ ਹੋ ਕੇ।
ਹਾਂ, ਅੱਛਾ ਯਾਰ ਇਹ ਆਪਣੇ ਪਿੰਡ ਦੇਖੀ ਤਾਂ ਹੈ ਨਹੀਂ ਕਦੇ ਮੈਂ।
ਉਹ ਇਹ ਪਹਿਲਾਂ ਕਹਿੰਦੀ ਨਾਨਕੀ ਰਹਿੰਦੀ ਸੀ, 6 ਮਹੀਨੇ ਹੋਏ ਨੇ ਉਰੇ ਆਈ ਨੂੰ ਤਾਂ।
ਅੱਛਾ, ਚੋਬਰ ਹੋ ਗਈ ਫਿਰ ਤਾਂ ਆ ਕੇ ਹਨਾ, ਪਾਲ ਕੇ ਤੋਰਤੀ ਫਿਰ ਤਾਂ ਨਾਨਕਿਆਂ ਨੇ ਹਨਾ।
ਹਾਂ, ਹੋਰ ਕੀ ਨਾ। ਹਾਂ, ਹੋਰ ਕੀ ਨਾ, ਨਾਨਕੀ ਰਹਿਣ ਕਰਕੇ ਵੀ ਨਹੀਂ ਆਪਾਂ ਨੂੰ ਪਤਾ ਸੀ।
ਆਪਣੇ ਤਾਂ ਸਾਲੇ ਨਾਨਕੇ ਵੀ ਨਹੀਂ ਕੰਮ ਦੇ ਹੈਗੇ, ਭੈਣ ਨਾ ਵੀ ਆਪਾਂ ਨੂੰ ਪਾਲ ਲੈਣਾ, ਆਪਾਂ ਨੂੰ ਤਾਂ ਆਪਣਾ ਪਿੰਡ ਹੀ ਸਮਝ।
ਉਹੀ ਤਾਂ ਗੱਲ ਆ। ਹੁਣ ਤੂੰ ਮੈਨੂੰ ਐ ਦੱਸ, ਗਾਹਾਂ ਆਪਾਂ ਪੀਂਘ ਕਿੱਦਾਂ ਪਾਈਏ?
ਹਾਂ ਪੀਂਘ ਫਿਰ ਆਪਾਂ ਐ ਕਰ, ਉਹਨੂੰ ਪੁੱਛ ਕਿਤੇ ਕਿ ਆਪਾਂ ਘੁੰਮ ਕੇ ਆਉਣਾ ਕਿਤੇ, ਵੀ ਕਿਤੇ ਡਿਨਰ ਤੇ ਚੱਲਦੇ ਆਂ, ਠੀਕ ਹੈ?
ਹਾਂ, ਬਾਜ਼ਾਰ ਬਾਜ਼ਾਰ ਸਾਦੇ ਆ ਅਸਲ ਆਪਾਂ ਮੁਲਾਕਾਤ ਕਰਦੇ ਆ, ਫੇਰ ਦੇਖਦੇ ਆ,
ਉਹਨਾਂ ਗੱਲ ਕਰ। ਹਾਂ ਹਾਂ, ਕਿਤੇ ਮਿਲਦੇ ਆ ਉਹਨੂੰ ਕਿਹਾ ਬੈਠ ਕੇ ਆਪਾਂ ਫਿਰ ਸੱਦ ਉਹਨੂੰ, ਫਿਰ ਚੱਲਦੇ ਆਂ ਆਪਾਂ।
ਕਰਦੇ ਆ ਫਿਰ ਤਾਂ ਕਰਨਾ ਤਾਂ ਪਊਗਾ।
ਕਰਨਾ ਤਾਂ ਪਊਗਾ।
ਮੈਂ ਫਿਰ
ਉਹ ਲਾ ਫਿਰ ਫੋਨ ਉਹਨੂੰ ਲਾ, ਹੋਰ ਹੁਣ ਚੱਲਦੇ ਤਾਂ ਪਿੰਡ ਦੀ ਆ ਭੈਣ ਦਾ, ਮੈਨੂੰ ਹੀ ਸੌਖਾ
ਲਾਈਏ ਫਿਰ ਫੋਨ। ਚੱਲ ਲਾਉਣੇ ਫਿਰ, ਚੱਲ ਫਿਰ ਲਾਉਣੇ ਆ ਫੋਨ। ਉਹ ਚੱਕ ਨਹੀਂ ਰਹੀ ਫੋਨ ਓਏ।
ਆ।
ਹਾਂ
ਲੈ ਫਿਰ ਮੈਨੂੰ ਫੜਾ, ਮੈਂ ਲਾ ਕੇ ਦੇਖਾਂ।
ਭਾਵੇਂ ਸਾਲਾ ਤੈਨੂੰ ਦੇ ਦਾਂ ਮੈਂ ਨੰਬਰ, ਹਰੇਕ ਪਾਸੇ ਆਪਦੀ ਲੱਤ ਡਾਊਨ ਬਹਿ ਜਾ ਕਰ ਤੂੰ।
ਉਹ ਕੁਛ ਨਹੀਂ ਹੁੰਦਾ, ਉਹ ਦੂਜੇ ਦਾ ਫੋਨ ਕੁੜੀ ਦੂਜੇ ਦਾ ਫੋਨ ਕੁੜੀ ਛੇਤੀ ਜਾਗਦੀ ਹੁੰਦੀ ਆ।
ਉਹ ਭਾਵੇਂ ਦਾ ਮੇਰਾ ਵੀ ਘਰ ਬਸ ਲੈਣ ਦੇ, ਕੋਈ ਨਾ ਮੇਰਾ ਘਰ ਵਸ ਲੈਣ ਦੇ। ਭਾਵੇਂ ਹਰੇਕ ਪਾਸੇ ਆਪਦੀ ਗਾਟੀ ਡਾਊਨ ਬਹਿ ਦਾ। ਉਹ ਚਲ ਆ ਗਿਆ ਉਹ ਫੋਨ। ਹੈਲੋ, ਹੋਰ ਕਿਵੇਂ ਆ? ਠੀਕ ਆ, ਚੱਲ
ਕੀ ਕਹਿੰਦੀ ਆ? ਉਹ ਸਹੇਲੀ ਦਾ ਵੀ ਪੁੱਛ ਲੈ।
ਕਰ ਤਾਂ ਲੈਣ, ਉਹ ਪੁੱਛ ਲਾਂਗੇ ਸਹੇਲੀ ਦਾ ਵੀ।
ਉਹ ਯਾਰ ਐਂ ਨੀ ਤੁਸੀਂ ਕੰਮ ਬਣਾਉਂਦੇ ਯਾਰ।
ਮੈਨੂੰ ਲੱਗਦਾ ਫੋਨ ਵੱਜੀ ਜਾਂਦਾ, ਦੇਖ ਕੇ ਆਵਾਂ ਮੈਂ ਕਿਹਦਾ ਫੋਨ ਹੈ।
ਉਹ ਚੱਕ ਨਹੀਂ ਰਹੀ ਫੋਨ ਓਏ।
ਹਾਂ।
ਹਾਂ।
ਲੈ ਫੜਾ ਮੈਨੂੰ ਫੜਾ, ਮੈਂ ਲਾ ਕੇ ਦੇਖਾਂ।
ਭੈਣ ਸਾਲਾ ਤੈਨੂੰ ਦੇ ਦਾਂ ਮੈਂ ਨੰਬਰ, ਹਰੇਕ ਪਾਸੇ ਆਪਦੀ ਲੱਤ ਡਾਊਨ ਬਹਿ ਜਾ ਕਰ ਤੂੰ।
ਉਹ ਕੁਛ ਨਹੀਂ ਹੁੰਦਾ।
ਉਹ ਭੈਣ ਦਾ ਮੇਰਾ ਵੀ ਘਰ ਬਸ ਲੈਣ ਦੇ।
ਦੂਜੇ ਦਾ ਫੋਨ ਕੁੜੀ ਛੇਤੀ ਚੱਕਦੀ ਹੁੰਦੀ।
ਕੋਈ ਨਾ, ਮੇਰਾ ਘਰ ਵਸ ਲੈਣ ਦੇ। ਭੈਣ ਦਾ ਹਰੇਕ ਪਾਸੇ ਆਪਦੀ।